ਭਾਜਪਾ ਹੁਣ ਇੱਕ ਪਾਸੇ ਸੈਲੀਬ੍ਰੇਸ਼ਨ ਵੀ ਕਰ ਰਿਹਾ ਕਿ ਵੋਟ ਬੈਂਕ ਜਿੱਥੇ ਅੱਠ ਨੌਂ ਪਰਸੈਂਟ ਤੇ ਖੜਾ ਸੀ, ਕਿੱਥੇ ਅਠਾਰਾਂ ਤੇ ਪਹੁੰਚ ਗਿਆ, ਡਬਲ ਹੀ ਹੋ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਦਾ ਘਟਿਆ। ਇਹ ਵੋਟ ਬੈਂਕ ਖਿੱਚਿਆ ਕਿਹਦਾ ਹੈ ਭਾਜਪਾ ਨੇ?
ਦੇਖੋ, ਇਹਦੇ 'ਚ ਮੈਨੂੰ ਲੱਗਦਾ ਕਿ ਕਾਂਗਰਸ ਦਾ ਖਿੱਚਿਆ ਗਿਆ ਜਿਹੜਾ ਹਿੰਦੂ ਭਾਈਚਾਰਾ ਨਾ, ਉਹਨਾਂ ਨੇ ਇੱਕ ਵਾਰ ਹੁੰਦੀ ਆ ਕਿ ਭਗਵਾਨ ਰਾਮ ਦਾ ਮੰਦਿਰ ਬਣ ਗਿਆ, ਜੈ ਸ਼੍ਰੀ ਰਾਮ ਦਾ ਨਾਰਾ ਪੰਜਾਬ ਦੇ ਵਿੱਚ ਚੱਲਿਆ, ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ ਚੱਲਿਆ। ਜੇ ਪੂਰੇ ਹਿੰਦੁਸਤਾਨ ਦੇ ਵਿੱਚ ਭਗਵਾਨ ਸ਼੍ਰੀ ਰਾਮ ਦਾ ਨਾਰਾ ਚੱਲਦਾ ਤੇ ਇਹਨਾਂ ਦੀਆਂ ਪੰਜ ਸੌ ਤਰਤਾਲੀ ਚੋਂ ਚਾਰ ਸੌ ਆ ਹੀ ਜਾਣੀਆਂ ਸੀ, ਪਰ ਪੰਜਾਬ ਦੇ ਵਿੱਚ ਨਾਰਾ ਚੱਲਿਆ ਹੈਗਾ। ਪੰਜਾਬ ਦਾ ਜਿਹੜਾ ਹਿੰਦੂ ਭਾਈਚਾਰਾ ਨਾ, ਉਹ ਵਾਲਾ ਵੋਟ ਪਈ ਆ ਬੀਜੇਪੀ ਨੂੰ। ਉਹ ਇੱਕ ਜਿਹੜੀ ਐਸਸੀ ਵੋਟ ਵੀ ਕਾਫੀ ਪਈ ਹੈ, ਇੱਕ ਡੇਰਾ ਵੀ ਪਿਆ, ਮਾਲਵੇ ਦੇ ਵਿੱਚ ਡੇਰਾ ਵੀ ਪਿਆ। ਔਰ ਪ੍ਰਨੀਤ ਕੌਰ ਦਾ ਐਡਾ ਵੱਡਾ ਲੀਡ, ਮੈਨੂੰ ਲੱਗਦਾ ਕਿ ਉੱਥੇ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਡਾਕਟਰ ਗਾਂਧੀ ਨੂੰ ਇੰਨੀ ਮਦਦ ਨਹੀਂ ਕੀਤੀ, ਨਹੀਂ ਤੇ ਡਾਕਟਰ ਗਾਂਧੀ ਵੀ ਇੱਕ ਲੱਖ ਦੇ ਜਿੱਤਣ ਦੇ ਬਰਾਬਰ ਸੀ। ਕਿਤੇ ਨਾ ਕਿਤੇ ਕਿਤੇ ਕਾਂਗਰਸੀ ਲੀਡਰ ਸਮਝੌਤਾ ਕਰ ਗਏ, ਕਿਤੇ ਨਾ ਕਿਤੇ ਬੀਜੇਪੀ, ਕਿਉਂਕਿ ਪ੍ਰਨੀਤ ਕੌਰ ਦਾ ਇੱਕ ਉੱਥੇ ਜਲਵਾ, ਪ੍ਰਨੀਤ ਕੌਰ ਨੂੰ ਉੱਥੇ ਪ੍ਰਨੀਤ ਕੌਰ ਥੋੜਾ ਕਹਿੰਦੇ ਹੈਗੇ ਨੇ, ਉਹ ਮਹਾਰਾਣੀ ਕਹਿੰਦੇ ਹੈਗੇ ਨੇ। ਤੇ ਜਿਹੜੇ ਅੱਜ ਦੇ ਦਿਨ ਦਿਨਾਂ ਦੇ ਵਿੱਚ ਵੀ ਮਹਾਰਾਣੀ ਕਹਿ ਕੇ ਉਹਨਾਂ ਦੇ ਫਿਰ ਉਹਨਾਂ ਦੀ ਗੱਲ ਕਰਨੀ ਹੈਗੀ ਨਾ, ਉਹਨਾਂ ਡਾਕਟਰ ਗਾਂਧੀ ਦੀ ਥੋੜਾ ਗੱਲ ਕੀਤੀ ਹੋਊਗੀ। ਇਸ ਕਰਕੇ ਪ੍ਰਨੀਤ ਕੌਰ ਹੋਣੀ ਵੋਟਾਂ ਲੈ ਗਏ ਨੇ। ਤੇ ਕਿਤੇ ਨਾ ਕਿਤੇ ਉਹਨਾਂ ਦੇ ਵੱਡੇ ਲੀਡਰ ਬਹੁਤ ਬੈਠੇ ਹੈਗੇ ਨੇ। ਇੱਕ ਕਿਸਾਨੀ ਅੰਦੋਲਨ ਜਿਹੜਾ ਬੈਠਾ ਸ਼ੰਭੂ ਵਾਲਾ, ਇਹ 'ਤੇ ਵੀ ਪੜਚੋਲ ਹੋਏਗੀ ਕਿ ਇਹਦਾ ਇਹਨਾਂ ਨੇ ਤੇ ਪੰਦਰਾਂ ਮਹੀਨੇ ਵਾਲੇ ਕਿਸਾਨੀ ਅੰਦੋਲਨ ਨੂੰ ਵੀ ਬਦਨਾਮ ਕਰ ਦਿੱਤਾ ਹੈਗਾ। ਇਹਦੇ ਨਾਲ ਵੀ ਬੀਜੇਪੀ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ, ਖਾਸ ਕਰਕੇ ਐਸਸੀ ਵੋਟ ਵੀ ਬੀਜੇਪੀ ਨੂੰ ਗਈ ਹੈ, ਇਸ ਕਰਕੇ ਉਹ ਅਠਾਰਾਂ ਪਰਸੈਂਟ ਵੋਟ ਲੈ ਗਏ ਨੇ। ਇਹ ਕਿਤੇ ਪੰਜ ਛੇ ਫੈਕਟਰ ਚੱਲੇ, ਡੇਰਾ ਬਿਆਸੀਆਂ ਦੀ ਵੋਟ ਵੀ ਪਈ ਇਹਨਾਂ ਨੂੰ, ਡੇਰਾ ਸਰਸੇ ਵਾਲਿਆਂ ਦੀ ਪਈ ਹੈ, ਕਿਸਾਨਾਂ ਤੋਂ ਜਿਹੜੇ ਵਪਾਰੀ ਦੁਖੀ ਉਹਨਾਂ ਨੇ ਵੀ ਪਾਈ ਆ, ਔਰ ਇੱਕ ਜੈ ਸ਼੍ਰੀ ਰਾਮ ਦਾ ਜਿਹੜਾ ਨਾਰਾ ਉਹ ਵੀ ਬੀਜੇਪੀ ਪਰ, ਇਸੇ ਕਰਕੇ ਇਹਨਾਂ ਦੀ ਛੇ ਤੋਂ ਅਠਾਰਾਂ ਪਰਸੈਂਟ ਆ ਗਈ। ਇੱਕ ਦੂਜੀ ਹੋਰ ਗੱਲ ਸੰਦੀਪ, ਪਹਿਲਾਂ ਇਹ ਤਿੰਨ ਸੀਟਾਂ ਤੇ ਲੜਦੇ ਸੀ, ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਗੁਰਦਾਸਪੁਰ, ਉੱਥੇ ਛੇ ਪਰਸੈਂਟ ਆ ਜਾਂਦੀ ਸੀ ਇਹਨਾਂ ਦੀ, ਠੀਕ ਹੈ। ਹੁਣ ਇਹਨਾਂ ਨੇ ਲੜੀ ਹੈ ਤੇਰਾਂ ਸੀਟਾਂ ਦੇ, ਹਨਾ, ਤੇ ਇਸ ਕਰਕੇ ਦਸ ਸੀਟਾਂ ਹੋਰ ਵੀ ਜੁੜ ਗਈਆਂ, ਛੇ ਨੂੰ ਤਿੰਨ ਗੁਣਾ ਹੀ ਕਰ ਲਈ ਇਹਨਾਂ ਦੀ, ਹਨਾ, ਤਿੰਨ ਤੇ ਨੌ, ਤਿੰਨ ਚੌਕੇ ਬਾਰਾਂ, ਚਾਰ ਗੁਣਾ ਹੋ ਗਈ ਨਾ। ਤੇ ਛੇ ਨੂੰ ਚਾਰ ਗੁਣਾ ਦੇ ਨਾਲ ਗੁਣਾ ਕਰ ਲਓ, ਚੌਵੀ ਪਰਸੈਂਟ ਬਣਨੀ ਚਾਹੀਦੀ ਵੈਸੇ ਕਿ ਤੁਸੀਂ, ਬਾਕੀ ਫਿਰ ਵੀ ਅਜੇ ਛੇ ਪਰਸੈਂਟ ਘੱਟ ਆ। ਪਰ ਇਹ ਨਾ ਹੁਣ ਆਪ ਨੇ ਤਿੰਨ ਸੀਟਾਂ ਜਿੱਤੀਆਂ ਨੇ, ਉਹਨਾਂ ਨੂੰ ਛੱਬੀ ਦਸ਼ਮਲਵ ਤਰਤਾਲੀ ਪਰਸੈਂਟ ਵੋਟ ਪਈ ਆ। ਕਾਂਗਰਸ ਨੇ ਸੱਤ ਸੀਟਾਂ ਜਿੱਤੀਆਂ ਨੇ, ਉਹਨਾਂ ਨੂੰ ਛੱਬੀ ਦਸ਼ਮਲਵ ਬਵੰਜਾ ਪਈ ਆ। ਇਹ ਵੈਸੇ ਦਿਲ ਖੁਸ਼ ਹੋ ਜਾਂਦਾ ਹੈ ਕਿ ਸਾਨੂੰ ਇੰਨੇ ਪੈ ਗਈ ਆ। ਹੁਣ ਕਾਂਗਰਸ ਪਾਰਟੀ ਵੀ ਕਹੇਗੀ ਸਾਡਾ ਵੋਟ ਪਰਸੈਂਟ ਤੇ ਉਨਾ ਹੀ ਰਿਹਾ, ਪਰ ਸਾਡੀਆਂ ਸੀਟਾਂ ਘਟ ਗਈਆਂ। ਇਹ ਖੁਸ਼ੀ ਅੱਜ ਦਾ ਦਿਨ ਹੀ ਆ, ਪਰ ਜਦੋਂ ਜਿੱਤਦੇ ਨਾ ਉਹ ਬੜੀ ਮੈਟਰ ਕਰਦੀ ਆ। ਇਸ ਕਰਕੇ ਲੱਗਦਾ ਕਿ ਮੈਨੂੰ ਲੱਗਦਾ ਕਿ ਆ ਜਦੋਂ ਸਰਕਾਰ ਸੈਂਟਰ ਲੈਵਲ ਤੇ ਜੋੜ ਤੋੜ ਹੋਣੀ ਆ, ਬੀਜੇਪੀ ਦਾ ਫਿਰ ਕਿਤੇ ਨਾ ਕਿਤੇ ਲੋੜ ਪੈ ਜਾਣੀ ਅਕਾਲੀ ਦਲ ਦੀ, ਤੇ ਫਿਰ ਹੋ ਸਕਦਾ ਕਿ ਸਤਾਈ ਤੋਂ ਪਹਿਲਾਂ ਇਹਨਾਂ ਦਾ ਗੱਠਜੋੜ ਹੋ ਜੇ। ਇਹ ਇਹਨਾਂ ਨੂੰ ਦੋਨਾਂ ਨੂੰ ਸਮਝ ਲੱਗ ਗਈ ਹੈਗੀ, ਨਹੀਂ ਤੇ ਭੁੱਖੇ ਨੂੰ ਭੁੱਖਾ ਟੱਕਰਿਆ ਤੇ ਦੋਨੇ ਗਸ਼ ਖਾ ਕੇ ਡਿੱਗ ਪਏ ਨਾ। ਹੁਣ ਵੀ ਪੰਜਾਬ ਵਿੱਚ ਦੋਨੇ ਗਸ਼ ਖਾ ਕੇ ਡਿੱਗ ਪਏ ਨੇ, ਚਾਹੇ ਅੱਡ ਲੜੇ ਨੇ, ਜੇ ਇਕੱਠੇ ਹੋ ਜਾਂਦੇ ਤੇ ਕਿੰਨੇ ਪਰਸੈਂਟ ਹੋ ਜਾਂਦੀ, ਅਠਾਰਾਂ ਪਰਸੈਂਟ ਇਹਨਾਂ ਤੇਈ ਚੌਵੀ ਪਰਸੈਂਟ ਹੋ ਜਾਂਦੀ, ਫਿਰ ਵੀ ਇਹਨਾਂ ਦੀਆਂ ਦੋ ਤਿੰਨ ਸੀਟਾਂ ਹੀ ਆਉਣੀਆਂ ਸੀ ਨਾ। ਪਰ ਫਿਰ ਵੀ ਇੱਕ ਦੇ ਇੱਕ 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 ਗਿਆਰਾਂ ਹੋ ਜਾਂਦੇ ਨੇ, ਫਾਇਦਾ ਹੋ ਜਾਂਦਾ। ਪਰ ਮੈਨੂੰ ਲੱਗਦਾ ਜਿਵੇਂ ਹੁਣ ਸਰਕਾਰ ਉੱਥੇ ਇਦਾਂ ਦੀ ਖਿਚੜੀ ਬੰਨੀ ਹੈਗੀ ਆ, ਉਸ ਖਿਚੜੀ ਦੇ ਵਿੱਚ ਫਿਰ ਮੈਨੂੰ ਲੱਗਦਾ ਕਿ ਅਕਾਲੀ ਦਲ ਨੇ ਇੰਡੀਆ ਗੱਠਜੋੜ ਨੂੰ ਤੇ ਮਦਦ ਦੇਣੀ ਨਹੀਂ ਹੈਗੀ, ਕਿਉਂਕਿ ਉਹਦੀ ਕਾਂਗਰਸ ਅਗਵਾਈ ਕਰਦੀ ਹੈ। ਇਹਨਾਂ ਨੂੰ ਹਾਰ ਕੇ ਜਾਂ ਤੇ ਬਾਹਰ ਬੈਠਣਾ ਪਊਗਾ, ਜੇ ਬਾਹਰੋਂ ਸਪੋਰਟ ਕਰਨਗੇ ਤਾਂ ਵੀ ਮਰਨਗੇ, ਜੇ ਅੰਦਰ ਜਾਣਗੇ ਤਾਂ ਵੀ ਮਰਨਗੇ, ਪਰ ਮਰਦਿਆਂ ਨੂੰ ਅਕਾਲੀ ਦਲ ਨੂੰ ਅੱਕ ਚੱਬਣਾ ਹੀ ਪੈਣਾ।